ਪਹਿਚਾਨੀਐ ਜੋ ਲੜੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੇ ਖੇਤ।
ਗਗਨ ਦਾ ਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ।
ਸਭ ਗੁਣ ਦਾਤਾ ਦੀਨ ਦਿਆਲਾ, ਮੇਟ ਅੰਧੇਰਾ ਕਰੋ ਉਜਾਲਾ। ਖੋਲੋ ਲੱਗਾ ਅਕਲ ਨੂੰ ਤਾਲਾ ਆਜੇ, ਸਮਝ ਗਵਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਾਇਰ ਗਿਆਨੀ।
ਇਹ ਸੰਸਾਰ ਦੁੱਖਾਂ ਦੀ ਖਾਨ, ਮਾਇਆ ਕਰਦੀ ਨਸ਼ਟ ਗਿਆਨ। ਨੀਵੇਂ ਮਨ ਕੀਏ ਵਿਦਵਾਨ ਜੀ ਸਿਰੋਂ ਉਤਾਰੋ ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ।
ਸਭ ਗੁਣ ਦਾਤਾ ਦੀਨ ਦਿਆਲਾ, ਮੇਟ ਅੰਧੇਰਾ ਕਰੋ ਉਜਾਲਾ। ਖੋਲੋ ਲੱਗਾ ਅਕਲ ਨੂੰ ਤਾਲਾ ਆਜੇ, ਸਮਝ ਗਵਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਾਇਰ ਗਿਆਨੀ।
ਇਹ ਸੰਸਾਰ ਦੁੱਖਾਂ ਦੀ ਖਾਨ, ਮਾਇਆ ਕਰਦੀ ਨਸ਼ਟ ਗਿਆਨ। ਨੀਵੇਂ ਮਨ ਕੀਏ ਵਿਦਵਾਨ ਜੀ ਸਿਰੋਂ ਉਤਾਰੋ ਬੋਝਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ।
ਤੂੰ ਐ ਜਨਮ ਮਰਨ ਤੋਂ ਬਾਹਰਾ, ਤੇਰਾ ਸਭ ਸੇ ਰੂਪ ਨਿਆਰਾ। ਹਮ ਤੋ ਖਿਨ ਖਿਨ ਭੂਲਨ ਹਾਰਾ, ਬਖਸ਼ੋ ਉਤਮ ਵਿਚਾਰਾਂ ਨੂੰ।
ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਾਇਰ ਗਿਆਨੀ।
ਤੁਝ ਕੋ ਦੇਵੀ ਦੇਵਤੇ ਗਾਵਣ, ਪੰਡਤ ਮੁੱਲਾ ਨਿਤ ਮਨਾਵਣ, ਹਿੰਦੂ ਸਿੱਖ ਬਲਿਹਾਰੇ ਜਾਵਣ ਕਰਦੇ ਤੇਰਿਆਂ ਖੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ।
ਓ ਰਕਤ ਬੀਜ ਪਸਾਰਾ ਕਰਕੇ, ਮਿੱਟੀ ਵਿੱਚ ਪੰਜੇ ਤਤ ਭਰ ਕੇ, ਜੋੜੇ ਕਰੇ ਮਦੀਨ ਦੇ ਨਰ ਕੇ ਪਾਇਆ ਗੂੜ ਪਿਆਰਾਂ ਨੂੰ। ਲਿਖ ਨਾ ਸਕਦੇ ਗੁਣੀ
ਖੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ।
ਓ ਰਕਤ ਬੀਜ ਪਸਾਰਾ ਕਰਕੇ, ਮਿੱਟੀ ਵਿੱਚ ਪੰਜੇ ਤਤ ਭਰ ਕੇ, ਜੋੜੇ ਕਰੇ ਮਦੀਨ ਦੇ ਨਰ ਕੇ ਪਾਇਆ ਗੂੜ ਪਿਆਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਾਇਰ ਗਿਆਨੀ।
ਸਿਮਰਨ ਨਿਸ ਦਿਨ ਜੋ ਬ੍ਰਹਮਾਦਿਕ, ਲੋਚੇ ਦਰਸ਼ਨ ਜੋ ਸਨਕਾਦਿਕ, ਜੋਗੀ ਜਤੀ ਉਦਾਸੀ ਆਦਿਕ ਲੱਭਦੇ ਤੇਰਿਆਂ ਖੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ।
ਸ਼ਾਇਰ ਨਿਸ ਦਿਨ ਤੁਝੇ ਚਿਤਾਰਨ, ਉਪਮਾ ਨਿਤ ਤੇਰੀ ਪੁਕਾਰਨ, ਹਮਰੇ ਕਰ ਦਿਓ ਬਿਘਨ ਨਿਵਾਰਨ ਹੈ। ਅਰਜ ਸਰਕਾਰਾਂ ਨੂੰ। ਲਿਖ ਨਾ ਸਕਦੇ ਗੁਣੀ ਗਿਆਨੀ ਤੇਰਿਆਂ ਪਰ ਉਪਕਾਰਾਂ ਨੂੰ, ਲਿਖ ਨਾ ਸਕਦੇ ਸ਼ਾਇਰ ਗਿਆਨੀ।
ਓ ਤੁਮਰਾ ਘਟ ਘਟ ਮੇ ਹੈ ਵਾਸਾ, ਤਿੰਨੋਂ ਧਰਤ ਪਤਾਲ ਆਕਾਸ਼ਾ, ਮੈਂ ਕਾ ਸਰੂਪ ਦਰਸ ਦਾ ਪਿਆਸਾ, ਲਬਧ ਕਰੇ ਕੰਬੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ ਤੇਰਿਆਂ ਚੋਜਾਂ ਨੂੰ। ਜੀਵਨ ਸਫਲ ਬਣਾਵਣ ਖਾਤਰ ਗਾਈਏ
ਤੇਰਿਆਂ ਚੋਜਾਂ ਨੂੰ।
ਗ੍ਰੰਥ ਗੁਰੂ ਦਾ ਬੜਾ ਮਹਾਨ ਰੁਤਬਾ, ਉਚਾਰੀ ਵਿੱਚ ਹੈ ਧੁਰ ਤੋਂ ਆਈ ਬਾਣੀ। ਹੀਰੇ ਲਾਲ ਜਵਾਹਰਾਂ ਤੋਂ ਵੱਧ ਕੇ ਤੇ ਬਾਹਲੀ ਮਿੱਠੜੀ ਰਤਨਾਂ ਦੀ ਇਹ ਖਾਣੀ। ਪੜ੍ਹਿਆ ਸੁਣਿਆ ਹੋਵਦਾ ਸ਼ਾਂਤ ਹਿਰਦਾ, ਧਾਰ ਲਵੇ ਸਬਰ ਸੰਤੋਖ ਨੂੰ ਜੇ ਪ੍ਰਾਣੀ। ਪਿਆਰ ਬੰਦਿਆ ਦੇਖ ਲੈ ਪਾ ਕੇ ਤੇ ਉਲਝੀ ਕਰ ਤੂੰ ਘਰਾਂ ਦੀ ਏ ਠੀਕ ਤਾਣੀ, ਉਲਝੀ ਕਰ ਤੂੰ ਘਰਾਂ ਦੀ ਏ ਠੀਕ ਤਾਣੀ। ਜੁਗੋ ਜੁਗ ਅਟਲ ਚੰਵਰ ਤਖਤ ਦੇ ਮਾਲਕ, ਗੱਦੀ ਤੇ ਬਿਰਾਜਮਾਨ ਸ਼ਹਿਨਸ਼ਾਹ ਗਰੀਬ ਨਵਾਜ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ, ਨਿਪੱਤਿਆਂ ਦੀ ਪੱਤ, ਧੰਨ ਧੰਨ ਸ਼ਬਦ ਗੁਰੂ ਅਵਤਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮਿੱਠੀ ਤੇ ਨਿੱਘੀ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜਥੇ ਦੀ ਤੇ ਆਪਣੀ ਹਾਜ਼ਰੀ ਗੁਰੂ ਚਰਨਾਂ ਵਿੱਚ ਬੁਲਾਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਲਗੀਧਰ ਦਸ਼ਮੇਸ਼ ਪਿਤਾ ਦੀ ਬੁਲਾਈ ਹੋਈ ਫਤਿਹ ਗੱਜ ਵੱਜ ਕੇ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਵਡਭਾਗੇ ਬਣੇ ਹਾਂ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਸਥਾਨ ਦੇ ਮੁੱਖ ਸੇਵਾਦਾਰ ਸਾਬਕਾ ਪ੍ਰਧਾਨ SGPC Bibi Jagir Kaur ji ਹੁਣਾਂ ਵੱਲੋਂ ਜੋ ਕਿ ਬਹੁਤ ਵੱਡਾ ਗੁਰਮਤਿ ਸਮਾਗਮ ਜਿਹੜਾ ਉਲੀਕਿਆ ਗਿਆ ਹੈ। ਅੱਜ ਸਭ ਤੋਂ ਪ੍ਰਥਮੇ ਮੈਂ ਸਾਰੀ ਸੰਗਤ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਚਾਹਾਂਗਾ, ਕਿਉਂਕਿ ਜੋ ਨਵਾਂ ਸਾਲ ਆਪਣਾ ਸਿੱਖਾਂ ਦਾ ਨਵਾਂ ਸਾਲ ਹੈ ਉਹ ਅੱਜ ਭਾਵ ਕਿ 1 ਚੇਤ ਨੂੰ ਆਰੰਭ ਹੁੰਦਾ ਹੈ। ਜੋ 31 ਮਾਰਚ ਨੂੰ 31 ਦਸੰਬਰ ਨੂੰ ਨਵਾਂ ਸਾਲ ਜਿਹੜਾ ਚੜ੍ਹਦਾ ਹੈ, ਉਹ ਅੰਗਰੇਜ਼ਾਂ ਦਾ ਤੇ ਵੈਸਟਰਨ ਕੰਟਰੀਆਂ ਦਾ ਨਵਾਂ ਸਾਲ ਆਰੰਭ ਹੁੰਦਾ ਹੈ। ਸਾਡਾ ਜਿਹੜਾ ਨਵਾਂ ਸਾਲ ਹੈ ਉਹ ਅੱਜ 1 ਚੇਤ ਨੂੰ ਆਰੰਭ ਹੁੰਦਾ ਹੈ। ਸੋ ਸਾਰੀ ਸੰਗਤ ਨੂੰ ਨਵੇਂ ਸਾਲ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਹਨ। ਸੋ ਅੱਜ ਅਸੀਂ ਤੁਹਾਡੇ ਸਾਹਮਣੇ, ਸਮਾਂ ਬਹੁਤ ਸੀਮਿਤ ਹੈ, ਅੱਜ ਆਪਾਂ ਜਿਸ ਸਥਾਨ ਦੇ ਉੱਤੇ ਪਹੁੰਚੇ ਹਾਂ, ਇਹ ਸਥਾਨ ਸੰਤ ਬ੍ਰਹਮ ਗਿਆਨੀ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦਾ ਪਵਿੱਤਰ ਤੇ ਮੁਕੱਦਸ ਸਥਾਨ ਹੈ, ਜਿੱਥੇ ਉਹਨਾਂ ਨੇ ਬਹੁਤ ਲੰਮਾ ਸਮਾਂ ਇੱਥੇ ਰਹਿ ਕਰਕੇ ਇਸ ਇਲਾਕੇ ਦਾ ਵਿਕਾਸ ਕੀਤਾ, ਜਿੱਥੇ ਗੁਰੂ ਦੀ ਪ੍ਰਭੂ ਦੀ ਭਗਤੀ ਕੀਤੀ, ਉੱਥੇ ਹੀ ਆਪ ਨੇ ਬਹੁਤ ਵੱਡੇ ਸਮਾਜਿਕ ਤੇ ਰਾਜਨੀਤਿਕ ਕਾਰਜ ਵੀ ਕੀਤੇ। ਕਹਿੰਦੇ ਹਨ ਕਿ ਕੁਝ ਜਗ੍ਹਾਵਾਂ ਜਿਹੜੀਆਂ ਆ ਪੂਜਣ ਯੋਗ ਬਣ ਜਾਂਦੀਆਂ ਹਨ। ਕਹਿੰਦੇ ਜਿੱਥੇ ਤਪ ਕੀਤਾ ਪੀਰਾਂ ਗੁਰੂਆਂ ਮਹਾਤਮਾ ਨੇ, ਹੁੰਦਾ ਸਥਾਨ ਪੂਜਣ ਯੋਗ ਉਹ ਮੁਰੀਦਾਂ ਦਾ। ਜਿਉਂਦਿਆਂ ਬੇਸ਼ੱਕ ਹੋਣ ਚੰਮ ਦੇ ਚਲਾਏ ਸਿੱਕੇ, ਜਿਉਂਦਿਆਂ ਬੇਸ਼ੱਕ ਹੋਣ ਚੰਮ ਦੇ ਚਲਾਏ ਸਿੱਕੇ, ਨਾਮ ਨਾ ਨਿਸ਼ਾਨ ਰਹਿੰਦਾ ਪਾਂਬਰਾ ਪਲੀਤਾਂ ਦਾ। ਕਿਸ਼ਤਾਂ ਚੁਕਾਈਆਂ ਜਿਵੇਂ ਦੇ ਕੇ ਸਿਰ ਖਾਲਸੇ ਨੇ, ਸਾਡੇ ਕੋਲ ਥੱਬਾ ਪਿਆ ਸਾਂਭਿਆ ਰਸੀਦਾਂ ਦਾ। ਪਾਰਸਾ ਮਹਾਨ ਮੇਲੇ ਲੱਗਦੇ ਹਮੇਸ਼ ਰਹਿਣ, ਜਿਹੜੀ ਜਗ੍ਹਾ ਉੱਤੇ ਖੂਨ ਡੁੱਲਿਆ ਸ਼ਹੀਦਾਂ ਦਾ, ਜਿਹੜੀ ਜਗ੍ਹਾ ਉੱਤੇ ਖੂਨ ਡੁੱਲਿਆ ਸ਼ਹੀਦਾਂ ਦਾ। ਕਹਿੰਦੇ ਨੇ ਜਿੱਥੇ ਸੰਤ ਮਹਾਂਪੁਰਸ਼ ਪੈਰ ਪਾ ਦੇਣ, ਉਹ ਜਗ੍ਹਾਵਾਂ ਜਿਹੜੀਆਂ ਉਹ ਪੂਜਾ ਯੋਗ ਹੋ ਜਾਂਦੀਆਂ ਹਨ।
ਜਿੱਥੇ ਗੁਰੂ ਸਾਹਿਬਾਨ ਚਰਨ ਪਾ ਦੇਣ, ਉਹ ਜਗ੍ਹਾਵਾਂ ਵੀ ਪੂਜਾ ਯੋਗ ਹੋ ਜਾਂਦੀਆਂ ਹਨ। ਜਿਨ੍ਹਾਂ ਜਗ੍ਹਾਵਾਂ ਦੇ ਉੱਤੇ ਕਹਿੰਦੇ ਨੇ ਕਿ ਕਿਸੇ ਸ਼ਹੀਦ ਦੇ ਖੂਨ ਦਾ ਕਤਰਾ ਡੁੱਲ ਜਾਵੇ, ਉਹ ਜਗ੍ਹਾ ਵੀ ਜਿਹੜੀ ਆ ਉਹ ਪੂਜਾ ਯੋਗ ਬਣ ਜਾਂਦੀ ਹੈ। ਅੱਜ ਸੰਤ ਬਾਬਾ ਪ੍ਰੇਮ ਸਿੰਘ ਜੀ ਹੋਣਾ ਨੇ ਇਸ ਸਥਾਨ ਦੇ ਉੱਤੇ ਬਹੁਤ ਘਾਲਣਾ ਘਾਲੀ। ਜਿਸ ਵਕਤ ਉਹ ਇਸ ਸਥਾਨ ਦੇ ਉੱਤੇ ਆਏ ਸਨ ਤਾਂ ਚਾਰ ਚੁਫੇਰੇ ਹੀ ਜਿਹੜਾ ਸੀਗਾ ਬੀਆਬਾਨ ਜੰਗਲ ਸੀ। ਇਸ ਜਗ੍ਹਾ ਨੂੰ ਆਬਾਦ ਕੀਤਾ, ਇਸ ਜਗ੍ਹਾ ਨੂੰ, ਇਸ ਇਲਾਕੇ ਨੂੰ, ਇਸ ਇਲਾਕੇ ਦੇ ਵਿੱਚ ਸਿੱਖਿਆ ਦੇ ਜਿਹੜਾ ਪ੍ਰਸਾਰ ਕੀਤਾ, ਸਕੂਲ ਕਾਲਜਾਂ ਦੀ ਸਥਾਪਨਾ ਕੀਤੀ। ਉਸੇ ਹੀ ਨਕਸ਼ੇ ਕਦਮ ਦੇ ਉੱਤੇ ਅੱਜ ਬੀਬੀ ਜਗੀਰ ਕੌਰ ਜੀ ਹੋਣੀ ਚੱਲ ਰਹੇ ਹਨ। ਸਭ ਤੋਂ ਪਹਿਲਾਂ ਆਓ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਚਰਨਾਂ ਦੇ ਵਿੱਚ ਜੋ ਬਿਨੇ ਹੈ ਕਵਿਤਾ ਕਵੀਸ਼ਰੀ ਮੇਰੇ ਜਥੇ ਪਾਸੋਂ ਇਉਂ ਸਰਵਣ ਕਰੋ ਜੀ।
ਛੱਡ ਮੁਰਾਲਾ ਜਦੋਂ ਬਾਬਾ ਜੀ ਬੇਗੋਵਾਲ ਵਿੱਚ ਆਏ, ਵਿੱਚ ਇਲਾਕੇ ਥਾਂ ਥਾਈਂ ਉਜੜੇ ਲੋਕ ਵਸਾਏ।
ਉਹ ਨਹੀਂ ਵਿਤਕਰਾ ਕਿਸੇ ਨੇ ਕੀਤਾ, ਸਭ ਨੂੰ ਦਿੱਤਾ ਪਿਆਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਛੱਡ ਮੁਰਾਲਾ ਜਦੋਂ ਬਾਬਾ ਜੀ ਬੇਗੋਵਾਲ ਵਿੱਚ ਆਏ, ਵਿੱਚ ਇਲਾਕੇ ਥਾਂ ਥਾਈਂ ਉਜੜੇ ਲੋਕ ਵਸਾਏ।
ਉਹ ਨਹੀਂ ਵਿਤਕਰਾ ਕਿਸੇ ਨਾ ਕੀਤਾ, ਸਭ ਨੂੰ ਦਿੱਤਾ ਪਿਆਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਬਾਬਾ ਜੀ ਨੇ ਸਭ ਤੋਂ ਪਹਿਲਾਂ ਗੁਰੂ ਘਰ ਆਪ ਬਣਾਇਆ, ਭੁੱਖੇ ਅਤੇ ਗਰੀਬਾਂ ਦੇ ਲਈ ਲੰਗਰ ਆਪ ਚਲਾਇਆ।
ਉਹ ਦੁਖੀ ਲੋਕਾਂ ਦੀ ਆਪ ਪਹੁੰਚ ਕੇ ਲੈਂਦੇ ਐਸੀ ਸਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਜਿਸ ਨੇ ਆ ਕੇ ਖੇਤਾਂ ਦੇ ਵਿੱਚ ਆਪਣਾ ਹੱਕ ਜਮਾਇਆ, ਬਾਬਾ ਜੀ ਨੇ ਸੱਦ ਪਟਵਾਰੀਏ ਉਸ ਦੇ ਨਾਮ ਲਵਾਇਆ।
ਉਹ ਕੋਈ ਅਫਸਰ ਸਰਕਾਰੀ ਆ ਗਏ, ਬੈਠ ਕੇ ਕਰਨ ਵਿਚਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਬਾਬਾ ਜੀ ਨੇ ਵਿਦਿਆ ਵਾਲਾ, ਬਾਬਾ ਜੀ ਨੇ ਵਿਦਿਆ ਵਾਲਾ ਚਾਨਣ ਆਪ ਖੰਡਾਇਆ, ਸਕੂਲ ਤੇ ਕਾਲਜ ਖੋਲ ਕੇ ਪਿੰਡਾਂ ਨੂੰ ਰੁਸ਼ਨਾਇਆ।
ਓ ਵੱਧ ਤੋਂ ਵੱਧ ਪੜਾਓ ਧੀਆਂ, ਉੱਚਾ ਰੱਖ ਮਿਆਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਬਾਬਾ ਜੀ ਨੇ ਦਾਜ ਦੇ ਵਾੜੀਏ ਲਾਨਤ ਕੁੱਲ ਮਕਾਤੀ, ਗੁਰਬਾਣੀ ਦੇ ਨਾਲ ਗੂੜ ਪਰਤੀ ਬਾਬਾ ਜੀ ਨੇ ਪਾਤੀ।
ਓ ਦੂਰ ਦੂਰ ਤੱਕ ਆਪ ਪਹੁੰਚ ਕੇ ਹਿੰਮਤ ਦਿਲ ਵਿੱਚ ਧਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਨਸ਼ਿਆਂ ਵਾਲਾ ਮੁੱਢ ਤੋਂ ਨਾਸੀ ਭੋਗ ਉਹਨਾਂ ਨੇ ਪਾਤਾ, ਮਨਮੁਖਾਂ ਦਾ ਬਦਲਿਆ ਜੀਵਨ ਨਵਾਂ ਹੀ ਰੰਗ ਚੜਾਤਾ।
ਓ ਗੁਰਮੁਖ ਬਣ ਕੇ ਕਰਦੇ ਸੇਵਾ, ਸ਼ਰਧਾ ਦਿਲ ਵਿੱਚ ਧਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਜੇ ਕਿਧਰੇ ਕੋਈ ਝਗੜਾ ਹੋ ਜੇ ਬਾਬਾ ਜੀ ਨਿਪਟਾਉਂਦੇ, ਦੋਹਾਂ ਧਿਰਾਂ ਦੇ ਰਾਜੀਨਾਮਾ ਬਾਬਾ ਜੀ ਕਰਵਾਉਂਦੇ।
ਓ ਥਾਣੇ ਕਚਹਿਰੀ ਜਾਣ ਨਾ ਦਿੰਦੇ, ਲੋਕ ਕਰਨ ਸਤਿਕਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਬਾਬਾ ਜੀ ਨੇ ਇਸ ਜਗਤ ਵਿੱਚ ਸੂਲ ਪੂਰਨੇ ਪਾਤੇ, ਇੰਦਰਜੀਤ ਨੇ ਹਰਮਨ ਦੇ ਨਾਲ ਛੰਦ ਫਕਰ ਦੇ ਗਾਤੇ।
ਓ ਢਿਲਵਾਂ ਪਿੰਡ ਦਾ ਜਥਾ ਕਵੀਸ਼ਰ ਜਾਂਦਾ ਹੈ ਬਲਹਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਲੋੜਵੰਦ ਧੀਆਂ ਦੇ ਵਿਆਹ ਸੀ ਬਾਬਾ ਜੀ ਕਰਾਉਂਦੇ, ਮਾੜੇ ਤੇ ਗਰੀਬ ਦੇ ਤਾਈ ਛਾਤੀ ਦੇ ਨਾਲ ਲਾਉਂਦੇ।
ਓ ਹਿੰਮਤ ਕਰਕੇ ਅੱਗੇ ਵਧਣਾ, ਲੰਮੀ ਮੰਜ਼ਲ ਮਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਓ ਬਾਬਾ ਜੀ ਨੇ ਇਸ ਜਗਤ ਵਿੱਚ ਸੋਲ ਪੂਰਨੇ ਪਾਤੇ, ਇੰਦਰਜੀਤ ਨੇ ਹਰਮਨ ਦੇ ਨਾਲ ਛੰਦ ਫਕਰ ਦੇ ਗਾਤੇ।
ਓ ਢਿਲਵਾਂ ਪਿੰਡ ਦਾ ਜਥਾ ਕਵੀਸ਼ਰ ਜਾਂਦਾ ਹੈ ਬਲਿਹਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ। ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਕਰ ਗਏ ਨੇ ਉਪਕਾਰ।
ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਹੁਣਾਂ ਨੇ ਇਸ ਨਗਰ ਦੇ, ਇਸ ਇਲਾਕੇ ਦੇ ਨਹੀਂ ਸਗੋਂ ਪੂਰੀ ਹੀ ਲੁਕਾਈ ਦੇ ਵਿੱਚ ਬਹੁਤ ਵੱਡੇ ਪਰਉਪਕਾਰ ਕੀਤੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੋੜਿਆ, ਨਾਲ ਸਿੱਖਿਆ ਦਾ ਪ੍ਰਸਾਰ ਕੀਤਾ। ਸੋ ਅੱਜ ਉਹਨਾਂ ਦੀ ਕਮਾਈ ਹੀ ਬੋਲਦੀ ਹੈ ਜੋ ਇਸ ਪਵਿੱਤਰ ਸਥਾਨ ਦੇ ਉੱਤੇ ਬਹੁਤ ਵੱਡੇ ਸਮਾਗਮ ਜਿਹੜੇ ਨੇ ਲਗਾਤਾਰ ਉਲੀਕੇ ਜਾਂਦੇ ਹਨ ਤੇ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕਰਕੇ ਆਪਣੀਆਂ ਮਨੋਕਾਮਨਾ ਜਿਹੜੀਆਂ ਸੰਪੂਰਨ ਹੁੰਦੀਆਂ ਨੇ ਤੇ ਸ਼ੁਕਰਾਨੇ ਵਜੋਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਓਟ ਆਸਰਾ ਤੱਕਦੀਆਂ ਹਨ। ਜਿਹੜੀ ਹੈ ਜਥੇ ਪਾਸੋਂ ਪ੍ਰਵਾਨ ਕਰੋ, ਕਿਉਂਕਿ ਜਥੇ ਹੋਰ ਵੀ ਬਹੁਤ ਪਹੁੰਚੇ ਹੋਏ ਹਨ। ਬਹੁਤ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਹੋਣਾ ਵੱਲ ਦਾ ਬਹੁਤ ਬਹੁਤ ਧੰਨਵਾਦ, ਸਰਦਾਰ ਯੁਵਰਾਜ ਭੁਪਿੰਦਰ ਸਿੰਘ ਹੋਣਾ ਦਾ, ਸੋ ਸਾਰੀ ਹੀ ਮੈਨੇਜਮੈਂਟ ਕਮੇਟੀ ਦਾ ਜਿਨ੍ਹਾਂ ਨੇ ਦਾਸਰਿਆਂ ਦੇ ਜਥੇ ਨੂੰ ਸਮਾਂ ਦੇ ਕਰਕੇ ਨਵਾਜਿਆ। ਦਾਸ ਇੰਦਰਜੀਤ ਸਿੰਘ ਢਿਲਵਾਂ, ਨਾਲ ਦੇ ਸਾਥੀ ਭਾਈ ਜੋਬਨਪ੍ਰੀਤ ਸਿੰਘ, ਭਾਈ ਗੁਰਪ੍ਰੀਤ ਸਿੰਘ ਤੇ ਭਾਈ ਹਰਮਨਪ੍ਰੀਤ ਸਿੰਘ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਬੇਅੰਤ ਖਜ਼ਾਨਿਆਂ ਵਿੱਚੋਂ ਮਾਇਆ ਆਈ ਹੈ, ਗੁਰੂ ਮਹਾਰਾਜ ਖਜ਼ਾਨੇ ਭਰਪੂਰ ਕਰਨ। ਅੱਖਰ ਦਾ ਵਾਧਾ ਘਾਟਾ ਭੁੱਲ ਚੁੱਕ ਮਾਫ ਕਰੋ। ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਢਿਲਵਾਂ ਵਾਲੇ, ਜਿਨ੍ਹਾਂ ਨੇ ਆਪ ਜੀਆਂ ਨੂੰ ਗੁਰ ਇਤਿਹਾਸ ਸਰਵਣ ਕਰਾਇਆ ਹੈ। ਹੁਣ ਭਾਈ ਸਾਹਿਬ ਭਾਈ।